ਛਾਡ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤੇ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਨਾਈ। ਇਕ ਅਰਦਾਸ ਭਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਨਾਈ। ਸੁ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋ ਕੁਰਸੋ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦਾ ਸਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦਾ ਸਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪਹਿਲਾ। ਘਰ ਪਹਿਲਾ। ਅਸ਼ਟਪਦੀਆਂ। ਚੌਤੁਕੀ। ਇੱਕ ਓੰਕਾਰ ਸਤਿ ਗੁਰ ਪ੍ਰਸਾਦ। ਦੁਬਿਧਾ ਨਾ ਪੜੂੰ ਹਰ ਬਿਨ ਹੋਰ ਨ ਪੂਜੂੰ। ਮੜੈ ਮਸਾਨ ਨ ਜਾਈ। ਤ੍ਰਿਸ਼ਨਾ ਰਾਚ ਨ ਪਰ ਘਰ ਜਾਵਾ। ਤ੍ਰਿਸ਼ਨਾ ਨਾਮ ਬੁਝਾਈ। ਦੁਬਿਧਾ ਨਾ ਪੜੂੰ ਹਰ ਬਿਨ ਹੋਰ ਨ ਪੂਜੂੰ। ਮੜੈ ਮਸਾਨ ਨ ਜਾਈ। ਤ੍ਰਿਸ਼ਨਾ ਰਾਚ ਨ ਪਰ ਘਰ ਜਾਵਾ। ਤ੍ਰਿਸ਼ਨਾ ਨਾਮ ਬੁਝਾਈ। ਘਰ ਭੀਤਰ ਕਰ ਗੁਰੂ ਦਿਖਾਇਆ। ਸਹਿਜ ਰਤੇ ਮਨ ਪਾਈ। ਤੂੰ ਆਪੇ ਦਾਨਾ ਆਪੇ ਬੀਨਾ। ਤੂੰ ਦੇਵੇ ਮਤ ਸਾਈ। ਮਨ ਬੈਰਾਗ ਰਤੋ ਵੈਰਾਗੀ। ਸ਼ਬਦ ਮਨ ਬੇਧਿਆ ਮੇਰੀ ਮਾਈ।
ਅੰਤਰ ਜੋਤ ਨਿਰੰਤਰ ਬਾਣੀ। ਸਾਚੇ ਸਾਹਿਬ ਸਿਉ ਲਿਵ ਲਾਈ। ਰਹਾਉ। ਅਸੰਖ ਬੈਰਾਗੀ ਕਹੈ ਬੈਰਾਗ। ਸੋ ਬੈਰਾਗੀ ਜੇ ਖਸਮੈ ਭਾਵੈ। ਹਿਰਦੈ ਸ਼ਬਦ ਸਦਾ ਪੈ ਰਚਿਆ। ਗੁਰ ਕੀ ਕਾਰ ਕਮਾਵੈ। ਏਕੋ ਚਿਤੈ ਮਨੁਆ ਨਾ ਡੋਲੈ। ਧਾਵਤ ਬਰਜ ਰਹਾਵੈ। ਸਹਜੇ ਮਾਤਾ ਸਦਾ ਰੰਗ ਰਾਤਾ। ਸਾਚੇ ਕੇ ਗੁਣ ਗਾਵੈ। ਨਾਮ ਵਸੈ ਸੁਖ ਪਾਈ। ਜਿਹਵਾ ਨੇਤਰ ਸੋਤਰ ਸਚ ਰਾਤੇ। ਜਲ ਬੂਝੀ ਤੁਝੇ ਬੁਝਾਈ। ਆਸ ਨਿਰਾਸ ਰਹੈ ਬੈਰਾਗੀ। ਨਿਜ ਘਰ ਤਾੜੀ ਲਾਈ। ਭਿਖਿਆ ਨਾਮ ਰਜੇ ਸੰਤੋਖੀ। ਅੰਮ੍ਰਿਤ ਸਹਿਜ ਪੀਆਈ। ਦੁਬਿਧਾ ਵਿੱਚ ਵੈਰਾਗ ਨਾ ਹੋਵੀ। ਜਬ ਲਗ ਦੂਜੀ ਰਾਈ।
ਸਭ ਜਗ ਤੇਰਾ ਤੂੰ ਏਕੋ ਦਾਤਾ। ਅਵਰ ਨਾ ਦੂਜਾ ਭਾਈ। ਮਨਮੁਖ ਜੰਤ ਦੁਖ ਸਦਾ ਨਿਵਾਸੀ। ਗੁਰਮੁਖ ਦੇ ਵਡਿਆਈ। ਅਪਰ ਅਪਾਰ ਅਗੰਮ ਅਗੋਚਰ। ਕਹਿਨੈ ਕੀਮ ਨ ਪਾਈ। ਸੁਨ ਸਮਾਦ ਮਹਾ ਪਰਮਾਰਥ। ਤੀਨ ਭਵਨ ਪਤਨਾਮੰ। ਮਸਤਕ ਲੇਖ ਜੀਆਂ ਜਗ ਜੋਨੀ। ਸਿਰ ਸਿਰ ਲੇਖ ਸੁਹਾਮੰ। ਕਰਮ ਸੁਕਰਮ ਕਰਾਏ ਆਪੇ। ਆਪੇ ਭਗਤ ਦ੍ਰਿੜਾਮੰ। ਮਨ ਮੁਖ ਜੂਠ ਲਹੈ ਪੈਮਾਨੰ। ਆਪੇ ਗਿਆਨ ਅਗਾਮੰ। ਜਿਨ ਚਾਖਿਆ ਸੇਈ ਸਾਧ ਜਾਣਨ। ਜਿਉ ਗੁੰਗੇ ਮਿਠਿਆਈ। ਅਕਥੈ ਕਾਕ ਅਕਥੀਐ ਭਾਈ। ਚੱਲ ਸਦਾ ਰਜਾਈ। ਗੁਰ ਦਾਤਾ ਮੇਲੇ ਤਾਂ ਮਤ ਹੋਵੈ। ਨਿਗੁਰੇ ਮਤ ਨ ਕਾਈ। ਜਿਉ ਚਲਾਏ ਤਿਉ ਚਾਲੈ ਭਾਈ। ਹੋਰ ਕਿਆ ਕੋ ਕਰੇ ਚਤੁਰਾਈ।
ਇਕ ਭਰਮ ਭੁਲਾਏ ਇਕ ਭਗਤੀ ਰਾਤੇ। ਤੇਰਾ ਖੇਲ ਅਪਾਰਾ। ਜਿਤ ਤੁਧ ਲਾਏ ਤੇਹਾ ਫਲ ਪਾਇਆ। ਤੂੰ ਹੁਕਮ ਚਲਾਵਨਹਾਰਾ। ਸੇਵਾ ਕਰੀ ਜੇ ਕਿਸ ਹੋਵੈ ਆਪਣਾ। ਜੀਉ ਪਿੰਡ ਤੁਮਾਰਾ। ਸਤਿਗੁਰ ਮਿਲਿਐ ਕਿਰਪਾ ਕੀਨੀ। ਅੰਮ੍ਰਿਤ ਨਾਮ ਆਧਾਰਾ। ਗਗਨਾਂਤਰ ਵਾਸਿਆ ਗੁਣ ਪਰਗਾਸਿਆ। ਗੁਣ ਮੈਂ ਗਿਆਨ ਧਿਆਨੰ। ਨਾਮ ਮਨ ਭਾਵੈ ਕਹੈ ਕਹਾਵੈ। ਤਤੋ ਤਤ ਵਖਾਨੰ। ਸ਼ਬਦ ਗੁਰ ਪੀਰਾ ਗਹਿਰ ਗੰਭੀਰਾ। ਬਿਨ ਸ਼ਬਦੈ ਜਗ ਬਉਰਾਨੰ। ਪੂਰਾ ਬੈਰਾਗੀ ਸਹਿਜ ਸੁਭਾਗੀ। ਸਚ ਨਾਨਕ ਮਨ ਮਾਨੰ। ਸ਼ਬਦ ਗੁਰ ਪੀਰਾ ਗਹਿਰ ਗੰਭੀਰਾ। ਬਿਨ ਸ਼ਬਦੈ ਜਗ ਬਉਰਾਨੰ। ਪੂਰਾ ਵੈਰਾਗੀ ਸਹਿਜ ਸੁਭਾਗੀ। ਸਚ ਨਾਨਕ ਮਨ ਮਾਨੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਪਹਿਲਾ, ਘਰ ਪਹਿਲਾ, ਅਸ਼ਟਪਦੀਆਂ। ਚੌਥ ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੁਬਿਧਾ ਨਾ ਪੜੂੰ ਹਰ ਬਿਨ ਹੋਰ ਨ ਪੂਜੂੰ, ਮੜੈ ਮਸਾਨ ਨ ਜਾਈ। ਤ੍ਰਿਸ਼ਨਾ ਰਾਚ ਨ ਪਰ ਘਰ ਜਾਵਾਂ, ਤ੍ਰਿਸ਼ਨਾ ਨਾਮ ਬੁਝਾਈ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤੇ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਨਾਈ। ਇਕ ਅਰਦਾਸ ਭਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਨਾਈ। ਸੁ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸ ਕੁਰਸ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੈ ਸਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੈ ਸਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪਹਿਲਾ। ਘਰ ਪਹਿਲਾ। ਅਸ਼ਟਪਦੀਆਂ। ਚੌਤੁਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੁਬਿਧਾ ਨਾ ਪੜੂੰ, ਹਰ ਬਿਨ ਹੋਰ ਨ ਪੂਜੂੰ। ਮੜੈ ਮਸਾਨ ਨ ਜਾਈ। ਤ੍ਰਿਸ਼ਨਾ ਰਾਚ ਨ ਪਰ ਘਰ ਜਾਵਾ। ਤ੍ਰਿਸ਼ਨਾ ਨਾਮ ਬੁਝਾਈ। ਦੁਬਿਧਾ ਨਾ ਪੜੂੰ, ਹਰ ਬਿਨ ਹੋਰ ਨ ਪੂਜੂੰ। ਮੜੈ ਮਸਾਨ ਨ ਜਾਈ। ਤ੍ਰਿਸ਼ਨਾ ਰਾਚ ਨ ਪਰ ਘਰ ਜਾਵਾ। ਤ੍ਰਿਸ਼ਨਾ ਨਾਮ ਬੁਝਾਈ।
ਘਰ ਭੀਤਰ ਕਰ ਗੁਰੂ ਦਿਖਾਇਆ। ਸਹਿਜ ਰਤੇ ਮਨ ਪਾਈ। ਤੂੰ ਆਪੇ ਦਾਨਾ ਆਪੇ ਬੀਨਾ, ਤੂੰ ਦੇਵੇ ਮਤ ਸਾਈ।